ਪਾਣੀ ਵਾਲਾ ਤੁਸੀਂ ਪਿਛਲੇ ਦਿਨ ਹੀ ਸੁਣਿਆ ਹੋਣਾ, ਬੈਂਸ ਸਾਹਿਬ ਤਾਂ ਬੈਠੇ ਨੇ, ਬੜਾ ਪੰਜਾਬ ਨਾਲ ਪਹਿਲੇ ਦਿਨ ਹੁੰਦਾ ਰਿਹਾ, ਪਰ ਸਾਡੇ ਕੋਲੇ ਪਾਣੀ ਅਸੀਂ ਕਿਉਂਕਿ ਇਸ ਵਾਰ ਵਰਤਣ ਲੱਗ ਗਏ। ਹੁਣ ਅਸੀਂ ਅਸੀਂ ਆਪਣੇ ਖਾਲੇ ਚਲਾ ਲਏ, ਅਸੀਂ ਪਾਈਪਾਂ ਦੱਬ ਲੀਆਂ, ਅਸੀਂ ਨਹਿਰਾਂ ਦਾ ਪਾਣੀ ਜਿਹੜਾ ਉਹ ਸੂਇਆਂ ਨੂੰ ਠੀਕ ਕਰ ਲਿਆ, ਰਜਵਾਹਿਆਂ ਨੂੰ ਠੀਕ ਕਰ ਲਿਆ ਤੇ ਸਾਡਾ ਆਪਦਾ ਪਾਣੀ ਆਪ ਵਰਤਣ ਲੱਗ ਗਏ ਅਸੀਂ। ਪੰਜਾਬ ਨੇ ਪਹਿਲਾਂ ਕਦੇ ਵੀ ਸੱਤਰ ਤੋਂ ਪਚੱਤਰ ਤੋਂ ਛਿਹੱਤਰ ਪਰਸੈਂਟ ਤੋਂ ਜ਼ਿਆਦਾ ਆਪਦਾ ਪਾਣੀ ਨਹੀਂ ਵਰਤਿਆ ਸੀ। ਇਸ ਵਾਰ ਅੱਜ ਦੀ ਡੇਟ 'ਚ ਅਸੀਂ ਚੁਰਾਨਵੇਂ ਤੋਂ ਪਚਾਨਵੇਂ ਪਰਸੈਂਟ ਪਾਣੀ ਵਰਤ ਰੱਖਿਆ ਜੀ ਪੰਜਾਬ ਦਾ। ਇਸ ਕਰਕੇ ਸਾਡੇ ਕੋਲ ਹੈ ਹੀ ਨਹੀਂ, ਅਸੀਂ ਕਿਵੇਂ ਦੇ ਦਈਏ? ਅੱਛਾ, ਉਹਨੂੰ ਉਹ ਮੰਗਦੇ ਵੀ ਉਹੀ ਨੇ ਜਿਨ੍ਹਾਂ ਨੇ ਆਪਦੇ ਕੋਟੇ ਦਾ ਸਾਰਾ ਪਾਣੀ ਵਰਤ ਲਿਆ। ਅਸੀਂ ਪਿੰਡਾਂ 'ਚੋਂ ਆਏ ਹਾਂ, ਸਾਨੂੰ ਬੂੰਦ ਬੂੰਦ ਪਾਣੀ ਦਾ ਮੁੱਲ ਪਤਾ ਹੈ। ਇਸ ਕਰਕੇ ਪਾਣੀ ਦੀ ਰਖਵਾਲੀ ਕਰਨੀ ਪਈ, ਕਿਤੇ ਵੀ ਜਾ ਕੇ ਖੜ ਕੇ ਰੱਖ ਕੇ ਕਰਨੀ ਪਈ। ਨੰਗਲ ਨੰਗਲ ਦੇਖਿਆ ਹੋਣਾ, ਤਿੰਨ ਵਾਰੀ ਨੰਗਲ ਗਏ ਹਾਂ ਅਸੀਂ ਔਰ ਤਿੰਨ ਵਾਰੀ ਉਹਨਾਂ ਨੂੰ ਰੋਕਿਆ ਵੀ ਨਹੀਂ ਲੈ ਸਕਦੇ ਤਾਂ ਤੁਸੀਂ ਪਾਣੀ। ਤੇ ਹੁਣ ਵੀਹ ਤਰੀਕ ਤੋਂ ਬਾਅਦ ਪਾਣੀ ਨਵਾਂ ਵੰਡਿਆ ਜਾਊ ਸਾਲ ਦਾ, ਉਹ ਵੈਸੇ ਹੀ ਮਿਲ ਜੂਗਾ ਉਹਨਾਂ ਨੂੰ। ਸੋ ਇਸ ਕਰਕੇ ਕਦੇ ਵੀ ਕਿਸੇ ਵੀ, ਦੇਖੋ, ਮੁੱਖ ਮੰਤਰੀ ਤੁਸੀਂ ਮੈਨੂੰ ਬਣਾਇਆ, ਮੁੱਖ ਮੰਤਰੀ ਕੌਣ ਹੁੰਦਾ? ਲਾਣੇਦਾਰ ਹੁੰਦਾ, ਪਰਿਵਾਰ ਦਾ ਇੱਕ ਲਾਣੇਦਾਰ ਹੈ। ਪੰਜਾਬ ਨੂੰ ਇੱਕ ਪਰਿਵਾਰ ਮੰਨ ਲਈਏ, ਤੁਸੀਂ ਮੁਖੀਆ ਚੁਣਿਆ ਤਾਂ ਮੁਖੀਏ ਦਾ ਕੰਮ ਇਹ ਹੈ ਕਿ ਉਸ ਪਰਿਵਾਰ ਦਾ ਜਿਹੜਾ ਤਰੱਕੀ ਕਰੇ, ਉਸ ਪਰਿਵਾਰ ਦੇ ਹਰੇਕ ਜੀ ਨਾਲ ਗੱਲਬਾਤ ਕਰੇ ਤੇ ਉਸ ਪਰਿਵਾਰ ਦਾ ਜੇ ਕੋਈ ਜੀ ਗਲਤ ਪਾਸੇ ਤੁਰ ਪਿਆ, ਉਹਨੂੰ ਠੀਕ ਪਾਸੇ ਲਾਵੇ ਤੇ ਉਸ ਪਰਿਵਾਰ ਦਾ ਬਜਟ ਬਣਾ ਕੇ ਉਸ ਪਰਿਵਾਰ ਨੂੰ ਜਿਹੜਾ ਤਰੱਕੀਆਂ ਦੇ ਵਿੱਚ ਲੈ ਕੇ ਜਾਵੇ।